ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਅਨਲਿਮਟਿਡ ਵਾਲੇ ਪੇਜ ਤੇ ਤੁਹਾਡਾ ਸਵਾਗਤ ਆ।
ਉਹ ਭਰਾਵਾ ਨਾ ਕਰ।
ਲਓ ਭਰਾ ਨਾਲ ਸੱਟ ਲਵਾਈ ਆ, ਮੰਡੀ ਨੂੰ ਚੱਲੇ ਆ। ਚੇਲੇ ਹਣੀ ਵਿਹਲੇ ਗਏ ਤੇ ਕਰ ਚੇਲਿਆ ਮੂੰਹ ਲੱਕ ਨਹੀਂ ਕਰਨਾ, ਮੂੰਹ ਕਰ। ਹਾਂ ਚੱਲੇ ਆ ਫੇ ਮੰਡੀ, ਤਿਆਰੀਆਂ ਫੁੱਲ ਖੁਸ਼ ਐ।
ਹੋਰ ਉਹ ਮੌਸਮ ਕਿਹੜਾ ਘੈਂਟ ਹੋਵੇ।
ਮੌਸਮ ਬੜਾ ਹੁੰਦੇ ਚੇਲੇ ਹਣੀ ਸਾਰੇ, ਵਾਕਿਆ ਮੌਸਮ ਯਾਰ ਘੈਂਟ ਆ। ਆ ਚੇਲੇ ਦਾ ਬੈਸਟ ਫਰੈਂਡ ਕਿੱਦਾਂ ਹੈ ਇਹ ਜ਼ਾਲੇ, ਇਹਨੇ ਟਰਾਲੀ ਤੂੰ ਦੇਣੀ ਸੀ, ਤਗੜਾ ਜ਼ਿਆਦਾ ਹੁੰਦਾ ਵੈਸੇ ਹਨਾ।
ਕੀ ਕਰਦਾ, ਕੀ ਕਰਦਾ?
ਇਹਨੂੰ ਖੋਲ ਕੇ ਪਰੇ ਬੰਨ, ਦੰਦੀ ਨਾ ਵੜਦੇ ਤੇਰੇ
ਵੜ ਦਿੰਦਾ ਕਦੀ ਕਦੀ।
ਹਨਾ। ਟੀਕੇ ਲੱਗੇ ਇਹਨੂੰ?
ਅੱਛਾ ਬੜਾ ਵਾ ਹੈ।
ਟੀਕੇ ਲੱਗੇ ਇਹਨੂੰ?
ਪੂਰੇ ਡੇਢ ਸੌ ਜਿੰਨੇ ਹੁੰਦੇ ਆ,
ਡੇਢ ਸੌ ਟੀਕੇ ਕਿੱਥੇ ਆਈ? ਝੂਠ ਨਹੀਂ ਮਾਰਨਾ ਯਾਰ, ਸਵੇਰੇ ਸਵੇਰੇ ਟਾਈਮ ਆ।
ਪੰਦਰਾਂ ਹੁੰਦੇ ਆ, ਚਾਰ ਪੰਦਰਾਂ।
ਉਹ ਭਰਾਵਾ ਇਹਨੂੰ ਇੱਕੋ ਹੀ ਲੱਗਦਾ ਵਾ, ਬੰਦੇ ਨੂੰ ਲੱਗਦੇ ਹੁੰਦੇ ਸੀ, ਹੁਣ ਉਹ ਵੀ ਇਹਦੇ ਸੰਗਲੀ ਦੇ ਵੱਲ ਆ।
ਚੱਲ ਇਹਨੂੰ ਇੱਥੇ ਬੰਨ ਦੇਣਾ ਭਰਾ।
ਲਓ ਜੀ ਤਿਆਰੀਆਂ ਫੁੱਲ ਵਾ।
ਉਹ ਭਰਾ ਨਾ ਕਰ।
ਤੇ ਇਹਦਾ ਵਿਚਾਰਾ ਸਵੇਰੇ ਚਾਰ ਵਜੇ ਦਾ ਭੱਜਾ ਫਿਰਦਾ ਵਾ। ਸਾਡੇ ਵੱਲੋਂ ਥੋੜੀ ਐ ਕਿੱਦਾਂ ਵੇ ਛਤੜੀ ਬਣਾਈ ਆ ਭਰਾ ਨਾ, ਵੇਖ ਲਓ ਇਹਲੀ ਬਣਾਈ ਛਤੜੀ, ਕਿੱਡੀ ਘੈਂਟ ਬਣਾਈ ਚੀਜ਼।
ਤੇ ਹੋਰ ਰੇਲੀ ਬਣਾਈ ਆ।
ਜਾਨਵਰਾਂ ਦਾ ਵਾਕਿਆ ਬੜਾ ਵਾ। ਅਗਲਾ ਚ ਬੱਚਾ ਖਾਸਾ ਹੀ ਤਗੜਾ ਬਣਾਇਆ ਭਰਾ ਹਨਾ।
ਹੋਰ ਨਹਾਇਆ ਕਰਨਾ ਇੱਥੇ ਗਰਮੀਆਂ ਚ।
ਹਾਂ ਇੱਥੋਂ ਵੀ ਮਿਲੀ ਪਿਆਰ ਦੀ ਨਿਸ਼ਾਨੀ, ਇਸੇ ਚ ਬੱਚੇ ਮਿਲੀ ਸੀ।
ਹਾਂ ਆਓ ਤਾਂ
ਉੱਥੇ ਨੱਕ ਵੱਜਾ ਸੀ।
ਨਹੀਂ ਸਿਰ ਵੱਜਾ।
ਓ ਮਾਈ ਗੋਡ, ਲੈ ਲੱਕ ਵੀ ਬਣਾਇਆ ਆ।
ਮੈਂ ਭਰਾ ਟਰਾਲੀ ਪਾਈ ਇਹ ਚ।
ਲਾ ਟਰਾਲੀ ਪਾਈਆਂ ਫਿਰ ਮੇਰਾ ਭਰਾ, ਉਹ ਗੁੱਲਾ ਕੱਢ ਵਿੱਚ
ਹਾਂ ਇਹ ਪਾਈ ਤੇ ਲੈ ਸੀ ਟਰਾਲੀ।
ਟਰਾਲੀ ਪਾਈਆਂ। ਇਹ ਕੋਲੇ ਰੱਖ ਲੈ, ਇਹ ਮੁੜ ਕੇ ਲੈ ਜਾਈਂ, ਇਹਦੀ ਲੋੜ ਨਹੀਂ, ਰੱਖ ਕੇ ਅੰਦਰ।
ਇਹਦੀ ਤੇ ਨਹੀਂ ਲੋੜ ਨਾ ਹੈਗਾ ਹੀ ਕੋਈ। ਟਰਾਲੀ ਲੱਗੇ ਆ ਪਾਉਣ। ਇਹ ਮੇਰਾ ਇੰਨਾ ਪਹਿਲਾ ਤੇ ਆਖਰੀ ਵਲੋਗ ਆ, ਇਸ ਤੋਂ ਬਾਅਦ ਆਪਣਾ ਕੋਈ ਵਲੋਗ ਨਹੀਂ ਆਇਆ ਯਾਰੀ, ਕੋਈ ਨਹੀਂ ਵਲੋਗਾਂ ਵਾਲੀ। ਚੁੱਕ ਦੇ ਚੁੱਕ ਦੇ। ਹਾਂ ਆਪਾਂ ਲਾਤੀ ਆ। ਚੱਲ ਭਰਾ ਆਉਂਦੇ ਆ, ਅੰਦਰ ਆਉਂਦੇ ਆ। ਮਾੜੇ ਪਿਛਾਂਹ ਆਉਣ ਦੋ।
ਕੋਈ ਹੁੱਕ ਪੈ ਗਈ ਆ ਤੇ ਹੁਣ ਆਪਾਂ ਖੁਸ਼ ਆ।
ਟੀ-ਸ਼ਰਟ ਪਾ ਆਂਦੇ ਭਰਾ।
ਯਾਰ ਆ ਗਿਆ ਇੱਕ ਹੋਰ ਅਵੀ ਦਾ ਐ ਸੋਲਿਸ
ਨਵੀਂ ਕੰਪਨੀ ਆ, ਪਹਿਲੀ ਵਾਰੀ ਸੁਣਿਆ ਵਾ।
ਹੈ
ਇਹ ਕਿਹੜੀ ਕੰਪਨੀ? ਸੋਲਿਸ।
ਸੋਲਿਸ ਐ ਹੁੰਦਾ ਬੁੱਕ ਦਾ ਵੇਖ ਲਾ, ਭਜਾਈ ਆਉਂਦਾ ਹੀ, ਆਵਾਜ਼ ਸੁਣ ਲਾ, ਵੇਖ ਲਾ ਪਹਿਲਾਂ ਪਾਉਂਦਾ ਹੈ। ਇੱਥੇ ਡੱਕ ਲਾ ਇਹਨੂੰ ਕਹਿ। ਸੋਲਿਸ ਸੋਲਿਸ ਹੋਈ ਪਈ ਹੈ। ਵਾਹ, ਕਲਰ ਬੜਾ ਘੈਂਟ ਹੀ ਟਰੈਕਟਰ ਦਾ। ਕਾਜੀ
ਗੱਲ ਕਰ ਲੈ ਗੱਲ
ਭਾਈ, ਠੀਕ ਠਾਕ ਜੇ? ਓਏ ਆ ਗਿਆ ਵੇ, ਫੇਰ ਤੱਕ ਪਰੇ ਨੂੰ। ਓਏ ਪੂਰੀ ਧੱਕ ਦੇ ਛੋਟੀ ਪਰੇ ਨੂੰ, ਫੇਰ ਇਹਨੂੰ ਖਿੱਚੀ ਤਾਂ ਖਲੋਇਆ ਖਲੋਇਆ ਸੱਚੀ ਨਾ
ਕੱਢ ਲਈ।
ਤਾਰ ਮੰਨਦਾ ਹੱਥਾਂ ਨੂੰ। ਚਾय ਪੀ, ਚਾय ਪਿਆ ਲੋ ਭਰਾ।
ਬੈਠ ਗਏ ਚਾਲੇ ਤੇ ਆ ਆਪਣਾ ਭਰਾ ਡਰਾਈਵਰ ਉਸਤਾਦ ਸਾਹਿਬ। ਆ ਟਰਾਲੀ ਆ ਬੜੇ ਫੋਨ ਜਾ ਰਹੇ ਆ ਮੰਡੀ ਵੱਲ। ਹੁਣ ਜਾ ਕੇ ਗਾੜੀ ਵਲੌਗ ਕੰਟੀਨਿਊ ਕਰਾਂਗੇ। ਦਿਖਾਵਾਂਗੇ ਕੀ ਹਿਸਾਬ ਕਿਤਾਬ ਆ, ਕੀ ਭਾਅ ਲੱਗਦਾ। ਗਈਆਂ ਬਸ ਨਿਕਲ ਚੁੱਕੇ ਆ ਘਰੋਂ, ਹਮ, ਜਾ ਰਹੇ ਆ, ਜਾਣ ਡਏ ਆ। ਰਹੇ ਰਹੇ ਤੇ ਆਪਾਂ ਘੱਟ ਹੀ ਕਹੀਦਾ ਵੇ, ਪਤਾ ਨੀ ਮੈਂ ਕਿਉਂ ਕਹਿਣ ਡਿਆ ਜਾਣ ਡਏ ਆ ਅਸੀਂ। ਖਲਾਰੇ ਬੜੇ, ਬਾਕੀ ਕੋਈ ਨੀ, ਸੜਕ ਤੇ ਚੱਲ ਕੇ ਕਰਦੇ ਆ ਕੰਟੀਨਿਊ ਵਲੌਗ। ਜਾਣ ਡਏ ਆ ਕਹਿੰਦੇ ਮੰਡੀ ਵੱਲ ਨੂੰ। ਉਹ ਆ ਗਿਆ ਪਿਆ ਹਸਪਤਾਲ ਦਾ ਬੋਰਡ। ਹੌਲੀ ਹੌਲੀ ਜਾਣ ਡਏ ਆ। ਬ੍ਰੇਕਾਂ ਬਰੂਕਾਂ ਘੱਟ ਹੀ ਲੱਗਦੀਆਂ ਇਹਦੀਆਂ, ਬ੍ਰੇਕਾਂ ਫੇਲ ਮੈਂ ਕਮਾਈਆਂ ਇਹ। ਲੋਕੀ ਕੰਮਾਂ ਕਾਰਾਂ ਨੂੰ ਜਾਣ ਡੇ ਆ ਸਵਖਤੇ ਸਵਖਤੇ ਤੜਕੇ ਹੀ, ਅਸੀਂ ਮੰਡੀ ਨੂੰ ਜਾਣ ਡੇ।
ਆਹ ਲੱਗੇ ਬਸ ਭਾਈ ਭਾਈ ਬਸ ਤਾਰ ਵੇਖ ਲਓ ਭਾਈ। ਲੋ ਉਸਤਾਦ ਏ ਨੀਲੀਆਂ ਨੀਲੀਆਂ ਨਹੀਂ ਓਏ ਡਾਲਾ ਚੁੱਕਦਾ ਏ। ਮੈਂ ਵੇਲਾ ਜੈਕ ਵਾਲੀ ਟਰਾਲੀ ਦੇ ਹੈ ਕਿ ਨਹੀਂ ਫਾਇਦੇ ਬ్రో?
ਹੈਗੇ ਪੂਰੇ, ਬਣਾ ਦੋ ਫਿਰ।
ਹਾਂ ਬ్రో ਵੇਖ ਲਾ, ਅਸੀਂ ਬਣਾਉਨੇ ਆ।
ਕਹਿੰਦਾ ਤੋਰ ਲਓ ਮਾੜੀ ਮਾੜੀ ਕਰਕੇ।
ਆਈ ਐ ਭਾਈ ਹੁਣੀ ਡੇ ਹੁਣ ਕਰਨ ਟਰਾਲੀ ਐ ਜੈਕ ਵਾਲਾ ਚੁੱਕਿਆ ਪਿਆ ਭਾਈ ਹੁਣਾਂ, ਗਾੜੀ ਤਾਰਾਂ ਵੀ ਆ। ਐ ਲੋ ਜੀ ਕੰਮ ਨਿਬੜ ਗਿਆ, ਮੈਟਰ ਫਿਨਿਸ਼। ਲੋਇਆ ਅਗਲੇ ਅਗਲੇ ਬੰਦਾ ਤੇ ਨਹੀਂ ਕੋਈ ਵਿੱਚ ਚੜਿਆ। ਲੋ ਡਾਊਨ ਹੋ ਗਿਆ ਜੀ ਇੱਕ ਮਿੰਟ ਤੋਂ ਪਹਿਲਾਂ ਟਰਾਲੀ ਖਾਲੀ। ਓਕੇ ਆ ਸਰ। ਉਹ ਪਰੇ ਚੇਲੇ ਹੁਣੀ ਬੈਠੇ ਆ।
ਕਹਿੰਦੇ ਭਈਏ ਭਜਾ ਉਹ ਨਹੀਂ, ਮੈਂ ਨਹੀਂ ਕਹਿੰਦਾ। ਨਾਲ ਹੀ ਕੈਮਰਾ ਖੋਲ ਲੈਂਦਾ ਵਾ ਕਿ ਕਦੀ ਕਦੀ।
ਹੋ ਚਲੀ ਮੈਂ ਖਾਲੀ ਹੋ ਜਾਏ ਟਰਾਲੀ ਭਰਾ ਵੇ।
ਚੱਲ ਮੈਂ ਵੀ ਥੱਲੇ ਟੋਲੀ ਕੱਢ ਕੇ ਲਿਆਉਂਦੇ।
ਐ ਸਾਗ ਉਹ ਸਾਵਾ ਬਸ ਉਹਦਾ ਕਰਤਾ ਕਰਦਾ ਨੇ। ਓਕੇ ਆ, ਲਿਆ ਖਲਿਆ ਬੰਦ ਪਤਾ ਕੱਢ ਲਾਂਗੇ। ਕਰ ਲਾ ਬੰਦ ਹੁਣ, ਜਾਣਦੇ ਹੁਣ ਗਾਂਹ ਜਾਣਦੇ।
ਚੱਲ ਜਾਣ ਦੇ।
ਇੱਧਰ ਤੱਕ ਬੈਕ ਕਰਕੇ ਡਾਲਾ ਲਾਉਣਾ ਹੀ ਹੁਣ। ਜਾਣਦੇ ਜਾਣਦੇ ਜਾਣਦੇ, ਹਟਵੀਂ ਹਟਵੀਂ ਹਟਵੀਂ, ਬਹੁਤ ਹਟਵੀਂ ਆ। ਗਾਂਹ ਲੈ ਬਸ।
ਗਾਂ ਕਰ ਗਾ ਉਖਲਿਆ, ਗਾਂ ਕਰਕੇ ਲੈਂਦਾ ਵਾ ਬਸ। ਭਾਈ ਦੇ ਫੱਟੀ ਕਰਦੀ ਥੱਲੇ। ਕੀ ਹੈ ਕੋਚ ਸਾਹਿਬ? ਬੰਦ ਕਰ ਲੋ ਕੋਚ ਸਾਹਿਬ।
ਏਦਾਂ ਹੀ ਮੇਰੇ ਨਾਲ ਆਇਆ ਸੀ ਇੱਕ ਵਾਰੀ।
ਕੋਚ ਸਾਹਿਬ ਫੱਟੀ ਕਰ ਦੋ ਥੱਲੇ ਫਿਰ। ਕੋਚ ਸਾਹਿਬ ਨੇ ਗੱਡੀ ਫੱਟੀ ਲਾਈ ਆ।
ਪੱਟੀ ਨਾ ਇਹਦੇ ਗਿਆ ਕਿਤੇ ਜਾਂਦਾ ਕੋਈ ਸਾਰਾ ਹੋਣਾ। ਤੱਪੜ ਪਾੜ ਕੇ ਰੱਖਤੇ ਆ। ਤੱਪੜ ਪਾੜ ਮਹਿਕਮਾ, ਤੱਪੜ ਪਾੜ ਮਹਿਕਮਾ।
ਚੌੜਾ ਆ ਗਿਆ ਕੋਈ। ਟਰਾਲੀ ਪੀਲੀ ਪੀਲੀ ਹੋ ਗਈ, ਕਿੰਨੀ ਪਸੰਦ ਆਈ ਆ।
ਹਲਦੀ ਬਹੁਤ ਆ।
ਹਲਦੀ ਬਹੁਤ ਆ।
ਲਾਗੇ ਜਾ ਕੇ ਵਿਖਾ ਭਰਾ, ਓਏ ਲਾਗੇ ਕਿੰਨੇ ਦਾਣੇ ਹਲਦੀ ਦੇ। ਇੱਧਰ ਆ ਵੀ ਯਾਰ, ਇੱਥੋਂ ਐ ਨਹੀਂ, ਏਦਾਂ ਹੱਥ 'ਚ ਫੜ ਕੇ ਵਿਖਾਈ ਦੀ ਹੁੰਦੀ ਆ।
ਆ ਵੇ ਇੱਥੋਂ ਦੇਖ ਕੇ ਆ ਵੇ ਇਦਾਂ ਵਿਖਾਈ ਜਾਂਦੇ ਆਵੇ ਆਵੇ ਹਲਦੀ ਦਿਖਣ ਡਈ ਆ। ਆਹ ਹਲਦੀ ਵੇਖ ਲੋ ਕਿੱਦਾਂ,
ਉਹ ਹੱਥ 'ਚ ਫੜ ਕੇ ਵਿਖਾਈ ਦੀ ਹੁੰਦੀ ਆ, ਹੱਥ 'ਚ ਫੜ ਕੇ।
ਆਹ ਹਲਦੀ ਵੇਖੋ। ਆਹ ਇਦਾਂ ਦੇਖਦੀ ਕਿ ਨਹੀਂ ਹਲਦੀ ਦੱਸ?
ਓਏ ਉਹ ਨੀ ਏਦਾਂ ਨੀ ਵਿਖਾਉਣੀ, ਹੱਥ 'ਚ ਫੜ ਕੇ ਬੰਦਿਆਂ ਨੂੰ ਪਤਾ ਲੱਗੂਗਾ ਵੀ ਹੱਥ ਤੇ ਵਿਖਾ।
ਨਹੀਂ, ਹਲਦੀ ਹਲਦੀ ਆ ਵੇਖੋ, ਆ ਆ ਆ ਹਲਦੀ ਜੇ ਹੱਥਾਂ ਨੂੰ ਲੱਗ ਜਾਣੀ ਆ ਤਾਂ ਹੀ ਤੇ ਕਰਨੀ ਤਾਂ ਉਸਤਾਦ ਹੋਣੀ ਆਏ ਆ। ਕਿੱਦਾਂ ਭਾਈ ਫਿਰ ਅੱਜ ਯੋਗ ਪੂਰਾ ਯੋਗ ਚੱਲੂਗਾ?
ਪੂਰਾ ਜ਼ੋਰ ਜ਼ੋਰਾਂ ਤੇ ਕੰਮ ਅੱਜ।
ਤੇ ਆ ਆਪਾਂ ਮਤਲਬ ਜਾਂਦਾ ਵੇਚ ਜਾਣੀ ਹੁਣ ਮੈਂ ਵੇਚ ਜਾਂ
ਕਿਉਂ ਵੇਚ
ਹੈਂ ਅੱਜ ਵੇਚਦੀ ਆ ਫਿਰ।
ਪਰਾਂ ਪਰਾਂ ਵੀਰ ਪਰਾਂ।
ਵੀਰ ਨੇ ਆਉਂਦਾ ਸੌਦਾ ਮਾਰ ਲਿਆ ਵਾ। ਆਹ ਤੱਪੜ ਵਾਵਾ ਵਾਕਿਆ ਹੀ ਓਵਰ ਮਾ
ਰੁਪਈਆ ਮਿਲੂਗਾ ਇਹਦਾ ਚਾਰ ਸੌ ਜਾਂ ਪੰਜ ਸੌ
ਤੱਪੜ ਵਾਕਿਆ ਵਾਵਾ ਪਾੜ ਗਿਆ ਜੀ।
ਤੱਪੜ।
ਐ ਲੱਗੇ ਤਰਲੇ ਸ਼ੁਰੂ ਹੋਣ ਭਾਈ ਜੀ, ਕੰਪੈਨ ਦੇ ਕੰਪੈਨ ਤੇ ਲੱਗੇ ਤਰਲੇ ਸ਼ੁਰੂ ਹੋਣ। ਇਹ ਇਹ ਚਲੇ ਚੇਲੇ ਹੋਣਾ ਤੇ ਬੋਣਾ ਨੀ ਕੰਪੈਨ ਤੇ ਲੱਗਾ, ਕਹਿੰਦਾ ਚਲਾਉਣੀ ਕੰਪੈਨ। ਐ ਚੇਲਾ ਮਾਰੂ ਤਰਲੇ ਹੁਣ ਤੇ ਚੇਲੇ ਮਾਰ ਤਰਲੇ,
ਪੰਜ ਐਕਸ ਬਣਾਉਣੀ ਦੂਰੋਂ, ਐਦਾਂ ਨਹੀਂ, ਐਦਾਂ ਨਹੀਂ ਸਿੱਧਾ ਕਰਕੇ ਫੋਨ,
ਤੂੰ ਤਰਲੇ ਤੇ ਮਾਰੇ ਕਰੀ ਤਰਲੇ ਮਾਰ।
ਐਦਾਂ ਨਹੀਂ ਬਣਾਉਣੀ, ਸਿੱਧਾ ਕਰਕੇ ਬਣਾਉਣੀ ਦੂਰੋਂ।
ਆ
ਪੰਜ ਐਕਸ ਚ। ਬੰਦ ਕਰੋ ਹੁਣ ਇਹਨੂੰ।
ਪਹਿਲਾਂ ਮੰਗਦਾ ਕੋਈ ਤਰਲਾ।
ਵੀਡੀਓ ਬਣਾਉਣਾ ਹੀ ਉਹ ਤੇ ਮੈਂ ਫੋਰ ਜੈਕ ਤੇ ਕੈਮਰਾ ਦੇ ਵਿੱਚ। ਜਾਓ ਦੂਰ ਚੱਲ ਜਾਓ। ਉਹ ਆ ਨਹੀਂ ਪਾਉਣੀ।
ਇਹ ਪੈਣੀ ਆ, ਇਹ ਪੈ ਗਈ ਸਮਝ। ਉਸਤਾਦ ਹੋਣੀ ਟਾਈਮ ਨਾਲ ਹੀ ਤਾਰ ਦੇ ਥੱਲੇ। ਐ ਮੈਂ ਮਾਰਦਾ ਚੀਕਾਂ ਝੋਟਾ। ਲੈ ਗਿਆ, ਲੈ ਗਿਆ, ਲੈ ਗਿਆ। ਲੋ ਜੀ, ਟਰੈਕਟਰ ਦਿੱਤਾ ਆਪਾਂ ਡੱਕ ਤੇ ਹੁਣ ਆਪਾਂ ਆ ਗਏ ਆ ਮੰਡੀ ਚੋਂ। ਸੋ ਮੰਡੀ ਵਾਲਾ ਵਲੋਗ ਆਪਾਂ ਇੱਥੇ ਮੁਕਾਉਂਦੇ ਆ ਤੇ ਜੁੜੇ ਰਹੋ ਇਦਾਂ ਦੇ ਵਲੋਗ ਨਵੇਂ ਨਵੇਂ ਵੇਖਣ ਨੂੰ। ਤੇ ਚੈਨਲ ਮੇਰੇ ਭਰਾ ਸਬਸਕ੍ਰਾਈਬ ਕਰ ਲਿਆ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਦੱਬ ਕੇ ਸ਼ੇਅਰ ਕਰੋ ਤੇ ਸਪੋਰਟ ਕਰੋ। ਤੁਹਾਡੇ ਸਾਰਿਆਂ ਕਰਕੇ ਵਲੋਗ ਪਾਈਦੇ ਆ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।